ਆ ਜਿਹੜੀਆਂ ਤੁਸੀਂ ਬਾਜ਼ਾਰਾਂ ਦੇ ਵਿੱਚ ਲੈਂਦੇ ਹੋ ਜਾ ਕੇ 700 800 ਦੇ ਵਿੱਚ, 300 ਰੁਪਏ ਦੇ ਵਿੱਚ ਟੀ-ਸ਼ਰਟ ਦਵਾਂਗੇ। ਕੋਈ 3500 ਨਹੀਂ ਲੈਣਾ, ਕੋਈ ਇਹਦਾ 2000 ਨਹੀਂ ਲੈਣਾ, ਕੋਈ 2200 ਨਹੀਂ ਲੈਣਾ, ਇਹ ਵੀ ਤੁਹਾਨੂੰ ਦਵਾਂਗੇ 1300 ਰੁਪਏ ਦੇ ਵਿੱਚ।
ਟੀ-ਸ਼ਰਟ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ, ਬਿਲਕੁਲ ਡੀਸੈਂਟ ਪੀਸ ਆ ਚੁੱਕਿਆ ਹੈਗਾ। ਸਮਰ ਵਾਸਤੇ ਆਪਾਂ ਤੁਹਾਨੂੰ ਦੇਣੀ ਹੈਗੀ 500 ਰੁਪਏ ਸਿਰਫ 388 ਰੁਪਏ ਵਿੱਚ।
ਜਿਹੜਾ ਤੁਸੀਂ 50,000 ਦਾ ਕੱਪੜਾ ਲੈਂਦੇ ਹੋ ਇੱਥੇ 20,000 ਦਾ, ਜਿਹੜਾ 20,000 ਦਾ ਲੈਣਾ ਇੱਥੇ 5000 ਦਾ।
ਜੇ ਵਾਈਟ ਮਿੱਡੀ ਪਸੰਦ ਕਰਦੇ, ਵਾਈਟ ਮਿੱਡੀ ਵੀ ਲੈ ਕੇ ਜਾ ਸਕਦੇ ਹੋ। ਕਿੰਨਾ ਸੋਬਰ ਜਿਹਾ ਪੀਸ ਆ ਚੁੱਕਾ ਮੈਂ 2000 2500 ਘੱਟ ਨਹੀਂ ਦੇਣਾ, ਆਪਾਂ ਤੁਹਾਨੂੰ ਦੇਣਾ ਸਿਰਫ 631 ਰੁਪਏ ਵਿੱਚ।
ਦੇਖ, ਇਹ ਕੋਈ 1200, 2000, 1500 ਦਾ ਨਹੀਂ, ਇਹ ਤੁਹਾਨੂੰ 6-600, 7-700 ਦੇ ਵਿੱਚ ਦੇ ਦੇਣੇ ਆ। ਹਾਫ ਬਾਜੂ ਦੇ ਵਿੱਚ ਨਾਈਟ ਸੂਟ ਆ ਵੀ ਤੁਸੀਂ ਲੈ ਕੇ ਜਾ ਸਕਦੇ ਆ। ਰੇਟ ਇਹਦਾ ਚੈੱਕ ਕਰ ਲਓ, 500 ਤੇ 31 ਰੁਪਏ ਦੇ ਵਿੱਚ।
ਕਿੰਨਾ ਸੋਹਣਾ ਪੀਸ ਆ ਚੁੱਕਾ, ਬਿਲਕੁਲ ਲੌਂਗ ਦੇ ਵਿੱਚ ਆ ਚੁੱਕਾ ਨਾ। ਕਿੰਨੇ ਕਿੰਨੇ ਸੋਹਣੇ ਆਰਟੀਕਲ ਨਾਲ ਦੇਖੋ, ਫੁੱਲ ਬਾਜੂ ਆ ਚੁੱਕੀ ਹੈ ਕਿ ਡਿਜ਼ਾਈਨਰ ਪੀਸ ਆ ਚੁੱਕਾ ਹੈ ਵੀ ਆਪਾਂ ਤੁਹਾਨੂੰ ਦੇਣਾ ਸਿਰਫ 1406 ਰੁਪਏ ਵਿੱਚ।
ਹੈਵੀ ਦੇ ਵਿੱਚ ਟਰੈਕ ਸੂਟ ਵੀ ਆ ਚੁੱਕੇ ਆ, ਜਿਹੜੇ ਬਾਜ਼ਾਰ 'ਚ ਇਹਦਾ 3-3000 ਰੁਪਈਆ, ਇੱਥੇ 1100 1200 ਰੁਪਏ ਦੇ ਵਿੱਚ ਟਰੈਕ ਸੂਟ ਵੀ ਮਿਲ ਜਾਣੇ ਆ। ਮਾਡਲ ਤੁਹਾਨੂੰ ਮਿਲ ਜਾਣਾ, ਦੇਖੋ ਜਿਵੇਂ ਨਾ ਥਾਰ ਗੱਡੀ ਸਿਆਈ ਹੁੰਦੀ, ਐਦਾਂ ਦੇ ਸ਼ੂ ਇੱਥੇ ਤੁਹਾਨੂੰ ਮਿਲ ਜਾਣੇ ਹੈਗੇ ਆ। ਸੋਚ ਸਕਦੇ ਹੋ, ਦੱਸ ਸਕਦੇ ਮੈਨੂੰ ਇਹਦਾ ਰੇਟ ਕੀ ਆ? ਰੇਟ ਇਹਦਾ ਹੈਗਾ 5000 ਬਾਜ਼ਾਰ 'ਚ, ਕੋਈ 6000 ਮੰਗਦਾ, ਕੋਈ 6500 ਮੰਗਦਾ। ਸਾਡਾ ਰੇਟ ਕੀ ਆ ਦੇਖ ਲਓ, 900 ਤੇ 38 ਰੁਪਏ ਦੇ ਵਿੱਚ ਦੇ ਦੇਣਾ। ਚਾਚੇ ਮਾਮਿਆਂ ਨੂੰ ਕਹਿੰਦੇ ਸਾਡੇ ਲਈ ਜੀ ਆਉਂਦੇ ਹੋਏ ਸ਼ੂ ਲਿਆਇਓ। ਕਾਹਦੇ ਮੰਗਾਉਣੇ ਬਈ ਤੁਸੀਂ, ਜਾਂ ਤੁਹਾਨੂੰ ਚੀਜ਼ਾਂ ਸਾਰੀਆਂ ਇੱਥੇ ਮਿਲੀ ਜਾਂਦੀਆਂ। ਦੇਖੋ ਦੇਖੋ, ਬੱਚਿਆਂ ਦੇ ਲਈ ਵੀ ਸ਼ੂ ਇੱਥੇ ਆ ਚੁੱਕੇ ਆ। 100 ਰੁਪਏ ਤੋਂ ਵੈਸੇ ਇੱਥੇ ਸ਼ੂ ਸਟਾਰਟ ਹੋ ਜਾਂਦਾ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਹਾਨੂੰ ਚਾਹੀਦੀ ਤੁਸੀਂ ਲੈ ਕੇ ਜਾ ਸਕਦੇ ਆ। ਲਓ ਜੀ, ਅੱਜ ਕੁੜੀਆਂ ਨੂੰ ਖੁਸ਼ ਕਰ ਦਿਆਂਗੇ, ਜਿਹੜੀ ਬਾਜ਼ਾਰਾਂ 'ਚ ਹੁੰਦੀ ਲੁੱਟ ਉਹ ਵੀ ਬੰਦ ਕਰ ਦਿਆਂਗੇ। Wada Depot ਲਿਆਂਦੇ ਬਹੁਤ ਸੋਹਣੇ ਸੋਹਣੇ ਕੱਪੜੇ, ਰੇਟ ਕਰਤੇ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ। ਆਹ ਜਿਹੜੀਆਂ ਤੁਸੀਂ ਬਾਜ਼ਾਰਾਂ ਦੇ ਵਿੱਚ ਲੈਂਦੇ ਹੋ ਜਾ ਕੇ 700 800 ਦੇ ਵਿੱਚ, 300 ਰੁਪਏ ਦੇ ਵਿੱਚ ਟੀ-ਸ਼ਰਟ ਦਵਾਂਗੇ। ਫਰੋਕ ਸੂਟ ਆ ਗਏ ਆ, ਦੇਖੋ ਫਰੋਕਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ। ਤੁਸੀਂ ਇੱਥੋਂ ਟੌਪ ਲੈਣੇ ਆ, ਟੌਪਾਂ ਦੇ ਵਿੱਚ ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ। ਤੁਸੀਂ ਲੈਣਾ ਹੈਗਾ ਕੋਟ ਸੈੱਟ, ਆ ਦੇਖੋ ਬੜੇ ਡਿਜ਼ਾਈਨਰ ਕੋਟ ਸੈੱਟ ਆ ਗਏ ਆ, ਜਿਹੜੇ 3-3000 4-4000 ਬਾਜ਼ਾਰਾਂ 'ਚ, ਪਰ ਇੱਥੇ ਤੁਸੀਂ 1200 1500 ਦੇ ਵਿੱਚ ਇਦਾਂ ਦੇ ਡਿਜ਼ਾਈਨ ਦੇ ਦਿਆਂਗੇ। ਤੁਸੀਂ ਲੈਣੇ ਆ ਲੌਂਗ ਕੁੜਤੇ, ਆਹ ਦੇਖੋ ਬੜੇ ਸੋਹਣੇ ਡਿਜ਼ਾਈਨ ਹੈਗੇ ਆ। ਕੋਈ 3500 ਨਹੀਂ ਲੈਣਾ, ਕੋਈ ਇਹਦਾ 2000 ਨਹੀਂ ਲੈਣਾ, ਕੋਈ 2200 ਨਹੀਂ ਲੈਣਾ, ਇਹ ਵੀ ਤੁਹਾਨੂੰ ਦਵਾਂਗੇ 1300 ਰੁਪਏ ਦੇ ਵਿੱਚ। ਬਾਈ ਜੀ, ਆਹ ਵਿਆਹ ਵਾਲੀਆਂ ਐਲਬਮਾਂ ਛੱਡੋ, ਸਾਨੂੰ ਅੱਜ ਵੈਰਾਈਟੀ ਦਿਖਾਓ ਤੇ ਕੁੜੀਆਂ ਦੇ ਫਾਇਦੇ ਕਰੋ।
ਭਾਜੀ ਵਿਆਹਾਂ ਵਾਲੀ ਐਲਬਮ ਨਹੀਂ ਹੈਗੀ ਇਹ, ਮਾਰੇ ਪਲਾਜੋ ਸੂਟ ਨਵੇਂ ਆਏ ਆ, ਉਹ ਐਲਬਮ ਦਿਖਾਉਣੇ ਪਏ ਆਪਾਂ। ਦੇਖੋ ਕਿੰਨੇ ਕਿੰਨੇ ਸੋਹਣੇ ਪਲਾਜੋ ਸੂਟ ਆ ਚੁੱਕੇ ਭਾਜੀ।
ਅੱਛਾ, ਇਹਦੇ ਵਿੱਚ ਸਾਰੇ ਜੋ ਤੁਸੀਂ ਆ ਫੋਟੋਆਂ ਦਿਖਾਓਗੇ ਸਾਰੇ ਡਿਜ਼ਾਈਨ ਮਿਲ ਜਾਣੇ ਜੀ ਇਹਦੇ ਚ?
ਬਿਲਕੁਲ ਬਿਲਕੁਲ, ਜਿੰਨੇ ਚਾਹੀਦੇ ਮਿਲ ਜਾਣਗੇ ਜੀ ਇਹ ਚ।
ਇਹ ਤਾਂ ਮਾਡਲਾਂ ਐਕਟਰਨੀਆਂ ਵਾਲੀਆਂ ਫੋਟੋਆਂ ਆ, ਮਤਲਬ ਆਮ ਪਿੰਡਾਂ ਦੀਆਂ ਸ਼ਹਿਰਾਂ ਦੀਆਂ ਕੁੜੀਆਂ ਦੇ ਕੱਪੜੇ ਤੁਸੀਂ ਪਵਾ ਦਿਓਗੇ।
ਭਾਜੀ ਉਹ ਵੀ ਆਪਾਂ ਮਾਡਲ ਬਣਾਉਣੀ ਹੈ ਵਧੀਆ ਵਧੀਆ।
ਤੇ ਇਹ ਤਾਂ ਹੁਣੇ ਬੜੇ ਰੇਟ ਮਹਿੰਗੇ ਆ। ਦੇਖੋ ਕਿੰਨੀ ਸੋਹਣੀ ਫੋਟੋ ਆ, ਜਿੰਨੀ ਸੋਹਣੀ ਫੋਟੋ ਉਨਾ ਹੀ ਰੇਟ। ਇਹ 3500 4000 ਇਦਾਂ ਬਾਜ਼ਾਰਾਂ ਦੇ ਵਿੱਚ ਦਿੰਦੇ ਆ ਨਾ। Wada Depot ਨੇ ਕੀ ਰੇਟ ਕਰ ਦਿੱਤਾ ਹੈਗਾ?
ਭਾਈ ਸਾਕੋ 550 ਤੋਂ ਸ਼ੁਰੂ ਹੋ ਜਾਂਦੇ ਜੀ ਪਲਾਜੋ ਸੂਟ।
ਅੱਛਾ, 550 ਤੋਂ।
ਬਿਲਕੁਲ 550 ਸ਼ੁਰੂ ਤੇ ਪਸੰਦ ਕਸਟਮਰ ਦੀ ਹੈਗੀ ਆ।
ਚਲੋ ਫੋਟੋਆਂ ਆਪਾਂ ਦੇਖ ਰਹੇ ਹਾਂ ਬਾਈ ਜੀ, ਕੱਪੜੇ ਦਿਖਾਓ ਹੁਣ ਤੁਸੀਂ ਮੈਨੂੰ।
ਆਹ ਦੇਖੋ ਟੀ-ਸ਼ਰਟ ਦੀ ਗੱਲ ਕੀਤੀ, ਟੀ-ਸ਼ਰਟ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ, ਬਿਲਕੁਲ ਡੀਸੈਂਟ ਪੀਸ ਆ ਚੁੱਕਿਆ ਹੈਗਾ। ਸਮਰ ਵਾਸਤੇ ਆਪਾਂ ਤੁਹਾਨੂੰ ਦੇਣੀ ਹੈਗੀ 500 ਰੁਪਏ ਸਿਰਫ 388 ਰੁਪਏ ਵਿੱਚ। ਕਲਰ ਤੁਹਾਨੂੰ ਹਰ ਤਰ੍ਹਾਂ ਮਿਲਣੇ ਹੈਗੇ, ਕਲਰ ਲਾਈਟ ਵੀ ਹੈਗਾ, ਕਲਰ ਡਾਰਕ ਵੀ ਹੈਗੇ ਆ। ਸਾਈਜ਼ ਵੀ ਤੁਹਾਨੂੰ ਇਹਦੇ ਵਿੱਚ ਹਰ ਤਰ੍ਹਾਂ ਦੇ ਮਿਲ ਜਾਣੇ ਹੈਗੇ ਆ ਜੀ। ਠੀਕ ਹੈ ਜੀ, ਪਸੰਦ ਕਰੇ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਕਿੰਨੇ ਕਿੰਨੇ ਸੋਹਣੇ ਆਰਟੀਕਲ, ਧਾਗੇ ਦਾ ਕੰਮ ਕੀਤਾ ਹੈ।
ਨਾਲੇ ਆ ਤੁਸੀਂ ਚੈੱਕ ਕਰ ਲਓ, ਇਹ ਨਾਰਮਲ ਟੀ-ਸ਼ਰਟ ਆਈਆਂ ਹੈਗੀਆਂ। ਦੇਖੋ ਬਾਹਾਂ ਦਾ ਇਹਦੇ ਵਿੱਚ ਸਾਈਜ਼ ਦੇਖੋ, ਲੌਂਗ ਇਹਦੇ ਵਿੱਚ ਆ ਸਾਈਜ਼ ਬਣਾ ਦਿੱਤੇ ਹੈਗੇ ਆ। ਇਹਦੇ ਵਿੱਚ ਹਰ ਤਰ੍ਹਾਂ ਦੇ ਤੁਹਾਨੂੰ ਰੰਗ ਤਾਂ ਮਿਲਣੇ ਆ, ਪਰ ਰੇਟ ਤੁਸੀਂ ਚੈੱਕ ਕਰਿਓ, ਬੜੇ ਘੱਟ ਰੇਟ ਹੈਗੇ ਆ। ਤੁਹਾਡੇ ਵੀਜ਼ੇ ਲੱਗੀ ਜਾਂਦੇ, ਤੁਸੀਂ ਕਨੇਡਾ, ਅਮਰੀਕਾ, ਇੰਗਲੈਂਡ ਜਾਣਾ, ਸਟੂਡੈਂਟ ਵੀਜ਼ਾ ਲਵਾ ਕੇ ਇੱਥੇ ਆ ਜਾਓ, ਬਾਜ਼ਾਰ ਨਾਲੋਂ ਅੱਧੇ ਨਾਲ ਵੀ ਘੱਟ। ਜਿਹੜਾ ਤੁਸੀਂ 50,000 ਦਾ ਕੱਪੜਾ ਲੈਂਦੇ ਹੋ, ਇੱਥੇ 20,000 ਦਾ, ਜਿਹੜਾ 20,000 ਦਾ ਲੈਣਾ ਇੱਥੇ 5000 ਦਾ। ਆਹ ਦੇਖੋ।
ਸ਼ਾਰਟ ਟੌਪ ਆ ਚੁੱਕੇ ਜੀ।
ਬੜੇ ਸੋਹਣੇ ਸੋਹਣੇ ਡਿਜ਼ਾਈਨ ਇੱਥੇ ਆਏ ਆ ਬਾਈ, ਅੱਜ ਦਿਖਾਈ ਜਾਓ ਵੈਰਾਈਟੀਆਂ।
ਆਹ ਦੇਖੋ ਭਾਜੀ, ਮਿੱਡੀਆਂ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈ। ਅਲੱਗ-ਅਲੱਗ ਤੁਹਾਨੂੰ ਕਲਰ ਮਿਲਣੇ ਹੈਗੇ, ਅਲੱਗ-ਅਲੱਗ ਤੁਹਾਨੂੰ ਸਾਈਜ਼ ਮਿਲਣੇ ਹੈਗੇ। ਪਸੰਦ ਤੁਹਾਡੀ ਹੈਗੀ, ਕੋਈ 612 ਦੀ, ਕੋਈ 550 ਦੀ, ਕੋਈ 700 ਦੀ, ਕੋਈ 800 ਦੀ, 1000 ਦੀ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਹਰ ਤਰ੍ਹਾਂ ਦੇ ਵਿੱਚ ਰੇਂਜਾਂ ਮਿਲਣੀ ਹੈਗੀ। ਦੇਖੋ ਕਿੰਨੇ ਅਲੱਗ-ਅਲੱਗ ਇਹਦੇ ਵਿੱਚ ਡੀਸੈਂਟ ਪੀਸ ਹੈ। ਨੈਕ ਦੇਖੋ ਕਿੰਨਾ ਸੋਹਣਾ ਵਰਕ ਆ ਚੁੱਕਾ ਹੈਗਾ ਤੇ ਨਾਲ ਦੇਖੋ ਕਿੰਨੀ ਕਿੰਨੀ ਸੋਹਣੀ ਡਿਜ਼ਾਈਨਿੰਗ ਆ ਚੁੱਕੀ ਹੈ। ਪ੍ਰਿੰਟ ਬਹੁਤ ਸੋਹਣੇ ਸੋਹਣੇ ਭਾਜੀ ਵਿੱਚ ਆ ਚੁੱਕੇ ਇਹਦੇ ਜੀ।
ਆ ਵੀ ਤੁਸੀਂ ਦੇਖੋ, ਚਾਹੇ ਤੁਸੀਂ ਕੁੜਤੇ ਲੈਣੇ ਆ, ਤੁਸੀਂ ਪਲਾਜੋ ਸੂਟ ਲੈਣੇ ਆ, ਸਾਈਜ਼ ਇਹਦੇ ਵਿੱਚ ਸਾਰੇ ਆ, ਰੰਗ ਵੀ ਬਹੁਤ ਸੋਹਣੇ ਸੋਹਣੇ ਆ। ਤੁਹਾਨੂੰ ਹੁਣ ਸਟਿਚ ਕਰਾਉਣ ਦੀ ਲੋੜ ਨਹੀਂ, ਤੁਸੀਂ ਇੱਥੇ ਆ ਜਾਓ, ਲੈ ਜਾਓ ਆ ਕੇ। ਆ ਵੀ ਦੇਖੋ ਤੁਸੀਂ ਹਨਾ, ਹਰ ਇੱਕ ਤਰ੍ਹਾਂ ਦੀ ਇਹਦੇ ਵਿੱਚ ਵੈਰਾਈਟੀ ਮਿਲ ਜਾਣੀ ਹੈ। ਕੋਟ ਸੈੱਟ ਦੇ ਵਿੱਚ ਵੀ ਬਹੁਤ ਸੋਹਣੇ ਡਿਜ਼ਾਈਨ ਆ, ਬਹੁਤ ਜ਼ਿਆਦਾ ਰੰਗ ਆ ਇਹਦੇ ਵਿੱਚ ਵੀ। ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਲਓ, ਬਹੁਤ ਸਾਰੇ ਤੁਹਾਡੇ ਫਾਇਦੇ ਕਰਨੇ ਆ।
ਜੇ ਵਾਈਟ ਮਿੱਡੀ ਪਸੰਦ ਕਰਦੇ, ਵਾਈਟ ਮਿੱਡੀ ਵੀ ਲੈ ਕੇ ਜਾ ਸਕਦੇ ਹੋ। ਕਿੰਨਾ ਸੋਬਰ ਜਿਹਾ ਪੀਸ ਆ ਚੁੱਕਾ। ਮੈਂ 2000 2500 ਘੱਟ ਨਹੀਂ ਦੇਣਾ, ਆਪਾਂ ਤੁਹਾਨੂੰ ਦੇਣਾ ਸਿਰਫ 631 ਰੁਪਏ ਵਿੱਚ।
ਦੇਖੋ, ਇੱਥੇ ਮੱਥਾ ਦੇ ਕੇ ਟਿੱਕਾ ਨਹੀਂ ਲਾਉਣਾ, ਹਰ ਇੱਕ ਦੇ ਉੱਤੇ ਰੇਟ ਲੱਗਾ 631 ਰੁਪਏ। ਆ ਤੁਸੀਂ ਦੇਖੋ, ਬੜਾ ਸੋਹਣਾ, ਇੰਨੇ ਦੀ ਬਾਜ਼ਾਰ 'ਚ ਕਿਸੇ ਨੇ ਸਟਿਚਿੰਗ ਨਹੀਂ ਲੈਣੀ ਜਿੰਨੇ ਦਾ ਅਸੀਂ ਤੁਹਾਨੂੰ ਬਣਿਆ ਬਣਾਇਆ ਦੇ ਰਹੇ ਹਾਂ।
ਆ ਦੇਖੋ ਕੁੜਤੇ ਆ ਚੁੱਕੇ, ਬਹੁਤ ਸੋਹਣੇ ਸੋਹਣੇ ਆ ਚੁੱਕੇ, ਖੁੱਲੇ ਡੁੱਲੇ ਕੁੜਤੇ ਆ ਚੁੱਕੇ। ਤੁਸੀਂ ਲੈਗਿੰਗ ਨਾਲ ਪਾਉਣੇ, ਜੈਗਿੰਗ ਨਾਲ ਪਾਉਣੇ, ਜੀਨ ਨਾਲ, ਤੁਸੀਂ ਮਰਜ਼ੀ ਪਾ ਸਕਦੇ ਹੈਗੇ ਆ। 594 ਸ਼ੁਰੂ ਤੇ ਪਸੰਦ ਤੁਹਾਡੀ ਹੈਗੀ ਆ। ਸਾਈਜ਼ ਇਹ ਚ ਵੱਖੋ ਵੱਖਰੇ ਮਿਲਣੇ ਹੈਗੇ ਆ, ਆਰਟੀਕਲ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਬਹੁਤ ਸੋਹਣੇ ਸੋਹਣੇ ਸਮਰ ਦੇ ਵਿੱਚ ਕਲਰ ਆ ਚੁੱਕੇ ਤੁਹਾਡੇ ਵਾਸਤੇ।
ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ। ਆਹ ਦੇਖੋ ਜੀ, ਨਾਈਟ ਸੂਟ ਵੀ ਆ ਗਏ ਆ। ਨਾਈਟ ਸੂਟ ਦਾ ਤੁਸੀਂ ਇਹ ਪ੍ਰੋਪਰ ਸੈੱਟ ਲੈ ਸਕਦੇ ਆ। ਸਾਡੇ ਕੋਲ ਠੰਡ ਵਾਲੇ ਕੱਪੜੇ ਸੀਗੇ, ਪਰ ਹੁਣ ਗਰਮੀ ਵਾਲੇ ਦੇਖੋ, ਮਲਾਈ ਵਰਗਾ ਕੱਪੜਾ ਆ। ਇਹਦੇ ਵਿੱਚ ਤੁਸੀਂ ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ। ਇਹ ਕੋਈ 1200, 2000, 1500 ਦਾ ਨਹੀਂ, ਇਹ ਤੁਹਾਨੂੰ 6-600, 7-700 ਦੇ ਵਿੱਚ ਦੇ ਦੇਣੇ ਆ। ਜੇ ਤੁਸੀਂ ਲੈਣੇ ਹੈਗੇ ਆ, ਦੇਖੋ ਹਾਫ ਬਾਜੂ ਦੇ ਵਿੱਚ ਨਾਈਟ ਸੂਟ ਆ ਵੀ ਤੁਸੀਂ ਲੈ ਕੇ ਜਾ ਸਕਦੇ ਆ। ਰੇਟ ਇਹਦਾ ਚੈੱਕ ਕਰ ਲਓ, 531 ਰੁਪਏ ਦੇ ਵਿੱਚ। ਇੱਥੇ ਜਦੋਂ ਤੁਸੀਂ ਵਿਜ਼ਿਟ ਕਰੋਗੇ, ਤੁਹਾਨੂੰ ਹੋਰ ਬਹੁਤ ਚੀਜ਼ਾਂ ਮਿਲ ਜਾਣਗੀਆਂ, ਕਿਉਂਕਿ ਵੀਡੀਓ ਦੇ ਵਿੱਚ ਸਾਰਾ ਕੁਝ ਨਹੀਂ ਦਿਖਾਇਆ ਜਾਂਦਾ।
ਆ ਦੇਖੋ ਲੋਅਰ ਵੀ ਕਿੰਨੇ ਕਿੰਨੇ ਟੌਰੀ ਆ ਚੁੱਕੇ ਹੈਗੇ। ਜਦੋਂ ਤੁਸੀਂ ਮਰਜ਼ੀ ਐਕਸਰਸਾਈਜ਼ ਕਰ ਸਕਦੇ ਹੋ, ਘਰ ਪਾ ਸਕਦੇ ਹੈਗੇ, ਜਿਮਿੰਗ ਕਰਨੀ ਜਿਮਿੰਗ ਕਰ ਸਕਦੇ ਹੈਗੇ ਆ। ਇਹ ਚ ਹਰ ਤਰ੍ਹਾਂ ਸਾਈਜ਼ ਤੇ ਹਰ ਤਰ੍ਹਾਂ ਦੇ ਵਿੱਚ ਆਰਟੀਕਲ ਮਿਲਣਗੇ। ਸਾਕੋ 250 ਤੋਂ ਪਜਾਮੇ ਸ਼ੁਰੂ ਹੋ ਜਾਂਦੇ Wada Depot ਵਿੱਚ।
ਜੀ, ਆ ਵੀ ਬਾਈ ਜੀ, ਆਹ ਕੀ ਚੀਜ਼ ਹੈਗੀ ਆ?
ਇਹ ਭਾਜੀ ਮਿੱਡੀਆਂ ਆ ਗਈਆਂ ਜੀ ਫੈਂਸੀ।
ਅੱਛਾ, ਫੈਂਸੀ ਮਿੱਡੀਆਂ ਵੀ ਹੈਗੀਆਂ ਆਪਣੇ ਕੋਲ ਨਾ।
ਫੈਂਸੀ ਮਿੱਡੀਆਂ, ਬਹੁਤ ਸੋਹਣੇ ਸੋਹਣੇ ਆਰਟੀਕਲ ਹੈਗੇ ਆ। ਇਹ ਚ ਵੀ ਬਹੁਤ ਕਲਰ ਹੈਗੇ। ਨਾਲ ਦੇਖੋ ਪੂਰਾ ਸਟੈਚੂਅਲ ਪੀਸ ਹੈਗਾ। ਤੁਸੀਂ ਹੈਲਦੀ ਆ, ਸਲਿਮ ਆ, ਆਪਣੇ ਹਿਸਾਬ ਨਾਲ ਲੈ ਕੇ ਜਾ ਸਕਦੇ ਇੱਥੋਂ।
ਆ ਵੀ ਤੁਸੀਂ ਦੇਖੋ, ਗਰਮੀਆਂ ਦਾ ਮੌਸਮ ਸ਼ੁਰੂ ਆ, ਹਲਕੇ ਹਲਕੇ ਰੰਗ ਆ ਗਏ ਆ, ਫਾਇਦੇ ਬਹੁਤ ਜ਼ਿਆਦਾ ਆ, ਰੇਟ ਬਹੁਤ ਘੱਟ ਆ।
ਆਹ ਦੇਖੋ ਕਿੰਨਾ ਸੋਹਣਾ ਪੀਸ ਆ ਚੁੱਕਾ, ਬਿਲਕੁਲ ਲੌਂਗ ਦੇ ਵਿੱਚ ਆ ਚੁੱਕਾ ਨਾ। ਕਿੰਨੇ ਕਿੰਨੇ ਸੋਹਣੇ ਆਰਟੀਕਲ ਨਾਲ ਦੇਖੋ ਫੁੱਲ ਬਾਜੂ ਆ ਚੁੱਕੀ ਹੈ ਕਿ ਡਿਜ਼ਾਈਨਰ ਪੀਸ ਆ ਚੁੱਕਾ ਹੈ। ਇਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ 1400 ਤੇ 6 ਰੁਪਏ ਵਿੱਚ।
ਆ ਵੀ ਤੁਸੀਂ ਚੈੱਕ ਕਰ ਲਓ ਜੀ, ਟਰੈਕ ਸੂਟ, ਹੈਵੀ ਦੇ ਵਿੱਚ ਟਰੈਕ ਸੂਟ ਵੀ ਆ ਚੁੱਕੇ ਆ। ਜਿਹੜੇ ਬਾਜ਼ਾਰ 'ਚ ਇਹਦਾ 3-3000 ਰੁਪਈਆ, ਇੱਥੇ 1100, 1200 ਰੁਪਏ ਦੇ ਵਿੱਚ ਟਰੈਕ ਸੂਟ ਵੀ ਮਿਲ ਜਾਣੇ ਆ। ਦੇਖੋ ਕਿੰਨੇ ਸੋਹਣੇ ਕਲਰ ਆ। ਤੁਸੀਂ ਗ੍ਰੇ ਲੈ ਜਾਓ, ਤੁਸੀਂ ਬਰਾਊਨ ਲੈ ਜਾਓ, ਤੁਸੀਂ ਪਰਪਲ ਲੈ ਜਾਓ, ਜਿਹੜਾ ਮਰਜ਼ੀ ਇਹਦੇ ਵਿੱਚ ਕਲਰ ਵੀ ਲੈ ਕੇ ਜਾ ਸਕਦੇ ਆ। ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ।
ਆ ਦੇਖੋ 1244 ਚ ਕਿੰਨੇ ਕਿੰਨੇ ਅਲੱਗ-ਅਲੱਗ ਕਲਰ ਹੈਗੇ। ਨਾਲ ਦੇਖੋ ਫੁੱਲ ਸਲੀਵ ਵਿੱਚ ਆ ਚੁੱਕੇ ਆਰਟੀਕਲ ਵੱਖਰੇ ਵੱਖਰੇ, ਜਿਪਰ ਟਾਈਪ ਵੀ ਹੈਗੇ ਆ, ਤੁਸੀਂ ਹੁੱਡੀ ਟਾਈਪ ਵੀ ਲੈ ਕੇ ਜਾ ਸਕਦੇ ਹੋ।
ਤੁਸੀਂ ਲੋਅਰ ਤਾਂ ਦੇਖੇ ਸੀ, ਹੁਣ ਤੁਸੀਂ ਆਹ ਜੀਨ ਦੀਆਂ ਪੈਂਟਾਂ ਚੈੱਕ ਕਰ ਲਓ। ਤੁਸੀਂ ਕਟੀਆਂ ਫਟੀਆਂ ਲੈਣੀਆਂ, ਤੁਸੀਂ ਬੂਟ ਕੱਟ ਲੈਣੀਆਂ, ਇਹਦੇ ਵਿੱਚ ਵੀ ਬਹੁਤ ਸਾਰੇ ਕਲਰ ਤਾਂ ਹੈਗੇ ਹੈਗੇ ਆ। ਇਹਦੇ ਵਿੱਚ ਹਰ ਤਰ੍ਹਾਂ ਦੀ ਫਿਟਿੰਗ ਦੇ ਨਾਲ ਤੁਹਾਨੂੰ ਮਿਲ ਜਾਣੇ। ਦੇਖੋ, ਤੁਸੀਂ ਥੋੜੀ ਜਿਹੀ ਇਦਾਂ ਦੀ ਪਸੰਦ ਕਰਦੇ ਹੋ ਤੇ ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ। ਤੁਸੀਂ ਬਲੈਕ, ਬਲੂ, ਲਾਈਟ, ਡਾਰਕ, ਜਿਹੜਾ ਮਰਜ਼ੀ ਕਲਰ ਲੈ ਸਕਦੇ ਆ।
ਤੁਸੀਂ ਲੌਂਗ ਕੋਟ ਪਸੰਦ ਕਰਦੇ, ਤੁਸੀਂ ਲੌਂਗ ਕੋਟ ਵੀ ਲੈ ਕੇ ਜਾ ਸਕਦੇ ਹੋ। ਰਾਣੀ ਮਹਾਰਾਣੀ ਵਾਲੇ ਕੋਟ ਆ ਗਏ ਤੁਹਾਡੇ ਵਾਸਤੇ, ਬਹੁਤ ਸੋਹਣੇ ਸੋਹਣੇ, ਠੀਕ ਹੈ। ਇਹ 'ਚ ਲੌਂਗ ਵੀ ਹੈਗੇ ਆ, ਸ਼ਾਰਟ ਵੀ ਹੈਗੇ ਆ। ਤੁਸੀਂ ਹਰ ਤਰ੍ਹਾਂ ਦੇ ਵਿੱਚ ਵੈਰਾਈਟੀ ਲੈ ਕੇ ਜਾ ਸਕਦੇ। ਕਲਰ ਇੰਨੇ ਸੁਪਰ ਸੁਪਰ ਆ ਚੁੱਕੇ ਆ ਕਿ ਤੁਸੀਂ ਆਪ ਹੋਣਾ ਕਨਫਿਊਜ਼, ਕਿਹੜਾ ਲਈਏ, ਕਿਹੜਾ ਛੱਡ ਕੇ ਜਾਈਏ।
ਦੇਖੋ ਜੀ, ਕੱਪੜਿਆਂ ਨਾਲ ਨਾਲ ਸਾਡੇ ਕੋਲ ਪੰਜਾਬੀ ਜੁੱਤੀਆਂ ਦੇ ਵਿੱਚ ਡਿਜ਼ਾਈਨ ਕਿੰਨੇ ਆ। ਇਹ 'ਚ ਰੰਗ ਤਾਂ ਬਹੁਤ ਸਾਰੇ ਹੈਗੇ ਆ। ਬਾਜ਼ਾਰ 'ਚ 2-2000 ਰੁਪਈਆ, ਇੱਥੇ 400 500 ਤੋਂ ਸ਼ੁਰੂ ਆ। ਆਹ ਦੇਖ ਲਓ, ਬਹੁਤ ਸਾਰੀ ਭਰਮਾਰ ਹੈਗੀ ਆ। ਸਾਈਜ਼ ਹਰ ਤਰ੍ਹਾਂ ਦੇ ਮਿਲ ਜਾਣੇ ਆ, ਬੱਚਿਆਂ ਦੇ ਲਈ ਮਿਲ ਜੂ, ਵੱਡਿਆਂ ਲਈ ਮਿਲ ਜੂ, ਮਿਡਲ ਲਈ ਮਿਲ ਜੂ। ਇਸ ਤੋਂ ਇਲਾਵਾ ਤੁਸੀਂ ਪਾਰਟੀ ਵੇਅਰ ਲੈਣੇ ਆ, ਤੁਸੀਂ ਲਹਿੰਗਿਆਂ ਨਾਲ, ਤੁਸੀਂ ਸ਼ਰਾਰੇ ਸੂਟਾਂ ਨਾਲ, ਪਲਾਜੋ ਸੂਟਾਂ ਨਾਲ, ਰੈਡੀਮੇਡ ਕੱਪੜਿਆਂ ਨਾਲ ਪਾਉਣੇ ਪਾ ਸਕਦੇ। ਦੇਖੋ, ਬੱਚਿਆਂ ਦੇ ਲਈ ਵੀ ਪਾਰਟੀ ਵੇਅਰ ਕਿੰਨੇ ਸੋਹਣੇ ਸੋਹਣੇ ਸ਼ੂ ਇੱਥੇ ਆ ਚੁੱਕੇ ਆ। ਇਹ ਵੀ ਤੁਸੀਂ ਚੈੱਕ ਕਰ ਲਓ। ਬਾਈ ਜੀ, ਰੇਟ ਬਹੁਤ ਜ਼ਿਆਦਾ, ਬਾਜ਼ਾਰ 'ਚ ਤੁਸੀਂ ਤਿੰਨ ਤਿੰਨ ਚਾਰ ਚਾਰ ਗੁਣਾ ਰੇਟ ਘੱਟ ਲਗਾਇਆ ਇੱਥੇ।
ਭਾਜੀ, ਅਸੀਂ ਕੀ ਕਰਦੇ ਹੈਗੇ, ਸਾਰਿਆਂ ਦਾ ਫਾਇਦਾ ਕਰਨਾ ਹੈਗਾ। ਜੇ ਚਾਅ ਹੁੰਦੇ ਕਿਸੇ ਦਿਨ ਚੀਜ਼ਾਂ ਪਾਉਣੀਆਂ ਪਰ ਮਹਿੰਗੀਆਂ ਮਿਲਦੀਆਂ, Wada Depot ਮਾਰੇ ਸਾਰੇ ਪਵਾਤੀਆਂ ਸਸਤੀਆਂ ਕਰਕੇ ਜੀ। ਸਾਡੇ ਕੋਲ 250 ਤੋਂ ਪੰਜਾਬੀ ਜੁੱਤੀ ਸ਼ੁਰੂ ਹੋ ਜਾਂਦੀ ਹੈਗੀ ਆ।
ਚਲੋ ਜੀ, ਕੁੜੀਆਂ ਦੇ ਨਾਲ ਨਾਲ ਤੁਸੀਂ ਆਹ ਦੇਖੋ, ਮੁੰਡਿਆਂ ਦੀਆਂ ਵੀ ਦੇਖੋ ਨਾ, ਤੁਸੀਂ ਕੁੜਤੇ ਪਜਾਮੇ ਪਾਉਣੇ ਆ, ਚਾਦਰੇ ਲਾਉਣੇ ਆ, ਤਾਂ ਆਹ ਦੇਖੋ, ਤੁਹਾਡੇ ਲਈ ਵੀ ਪੰਜਾਬੀ ਜੁੱਤੀਆਂ 'ਚ ਬਹੁਤ ਸਾਰੀ ਵੈਰਾਈਟੀ ਆ। ਬਾਈ ਜੀ, ਸ਼ੂ ਸੈਕਸ਼ਨ ਇਹੀ ਚੀਜ਼ਾਂ ਕਿ ਹੋਰ ਵੀ ਕੁਝ ਹੈ ਖਾਸ?
ਭਾਜੀ, ਆਪਾਂ ਸੈਪਰੇਟ ਬਣਾ ਦਿੱਤਾ ਵੱਖਰਾ ਸਰ, ਕਿਉਂਕਿ ਇੱਥੇ ਜਗ੍ਹਾ ਘੱਟ ਹੋਣ ਕਰਕੇ ਨਾ ਉੱਠਣ ਬੈਠਣ ਨੂੰ ਪ੍ਰੋਬਲਮ ਆਉਂਦੀ ਸੀਗੀ, ਕਸਟਮਰ ਜ਼ਿਆਦਾ ਹੁੰਦਾ ਸੀ ਨਾ, ਇਸ ਕਰਕੇ ਆਪਾਂ ਸੈਪਰੇਟ ਬਣਾਤਾ। ਆਪਾਂ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਹਾਂ।
ਦਿਖਾਓ ਜੀ। ਲਓ ਵੀ, ਆਹ ਨਾ ਸੱਚੀ ਇਦਾਂ ਲੱਗਦਾ ਜਿੱਦਾਂ ਆਪਾਂ ਦਿੱਲੀ, ਚੰਡੀਗੜ੍ਹ ਜਾਂ ਕਿਸੇ ਬਹੁਤ ਵੱਡੇ ਸ਼ੂ ਦੇ ਸਟੋਰ ਤੇ ਆ ਗਏ ਹਾਂ। ਦੇਖੋ, ਬੜਾ ਸੋਹਣਾ ਡਿਜ਼ਾਈਨ ਕੀਤਾ। ਤੁਸੀਂ ਇਹਦੇ ਵਿੱਚ ਇਹ ਚੈੱਕ ਕਰ ਲਓ, ਹਰ ਇੱਕ ਤਰ੍ਹਾਂ ਦਾ ਮਾਡਲ ਤੁਹਾਨੂੰ ਮਿਲ ਜਾਣਾ। ਦੇਖੋ, ਜਿਵੇਂ ਨਾ ਥਾਰ ਗੱਡੀ ਸਜਾਈ ਹੁੰਦੀ, ਇਦਾਂ ਦੇ ਸ਼ੂ ਇੱਥੇ ਤੁਹਾਨੂੰ ਮਿਲ ਜਾਣੇ ਹੈਗੇ ਆ। ਮਤਲਬ ਹਰ ਕਿਸੇ ਨੂੰ ਖੁਸ਼ ਆ। ਦੇਖੋ, ਤੁਸੀਂ ਸਪੋਰਟਸ ਕਰਦੇ ਹੋ, ਤੁਸੀਂ ਐਕਸਰਸਾਈਜ਼ ਕਰਦੇ ਆ, ਤੁਸੀਂ ਵਾਕ ਤੇ ਜਾਣਾ, ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਵੀ ਤੁਸੀਂ ਚੈੱਕ ਕਰ ਲਓ। ਮੁੰਡਿਆਂ ਦੀ ਪਹਿਲੀ ਪਸੰਦ ਆ, ਰੰਗ ਰੁੰਗ ਇਹਦੇ ਵਿੱਚ ਸਾਰੇ ਮਿਲ ਜਾਣੇ। ਤੇ ਕੁੜੀਆਂ ਦੇ ਲਈ, ਮੁੰਡਿਆਂ ਦੇ ਲਈ ਸਾਰੀ ਵੈਰਾਈਟੀ ਸਪੋਰਟ ਸ਼ੂਜ਼ ਦੇ ਵਿੱਚ ਲੈ ਜਾਓ, ਪਾਰਟੀ ਵੇਅਰ ਲੈ ਜਾਓ, ਪੰਜਾਬੀ ਜੁੱਤੀਆਂ ਲੈ ਜਾਓ। ਆਹ ਵੀ ਦੇਖੋ ਕਿੰਨਾ ਸੋਹਣਾ ਸ਼ੂ ਹੈਗਾ। ਇਹ ਤੁਸੀਂ ਨਾ ਇੱਥੋਂ ਆ ਕੇ ਆਪਣਾ ਫਾਇਦਾ ਲੈ ਕੇ ਜਾ ਸਕਦੇ ਆ। ਹੁਣ ਤੁਸੀਂ ਸੋਚ ਸਕਦੇ ਹੋ, ਦੱਸ ਸਕਦੇ ਮੈਨੂੰ ਇਹਦਾ ਰੇਟ ਕੀ ਆ? ਰੇਟ ਇਹਦਾ ਹੈਗਾ 5000 ਬਾਜ਼ਾਰ 'ਚ, ਕੋਈ 6000 ਮੰਗਦਾ, ਕੋਈ 6500 ਮੰਗਦਾ। ਸਾਡਾ ਰੇਟ ਕੀ ਆ ਦੇਖ ਲਓ, 900 ਤੇ 38 ਰੁਪਏ ਦੇ ਵਿੱਚ ਦੇ ਦੇਣਾ। 5000 ਵਾਲਾ ਸ਼ੂ 938 ਰੁਪਏ ਦੇ ਵਿੱਚ ਆ। ਦੇਖੋ, ਪੈਸੇ ਤੁਹਾਡੇ ਬਚਣੇ ਆ, ਫਾਇਦਾ ਤੁਹਾਡਾ ਹੋਣਾ, ਟੌਰ ਤੁਹਾਡੀ ਨਿਕਲਣੀ ਆ। ਆਉਣਾ ਪੈਣਾ Wada Depot ਤਾਂ। ਦੇਖੋ ਬਾਈ ਜੀ, ਬੜੇ ਸੋਹਣੇ ਸੋਹਣੇ ਮਾਡਲ ਆ, ਮੈਂ ਦੇਖ ਰਿਹਾ।
ਭਾਜੀ, ਹਰ ਤਰ੍ਹਾਂ ਤੁਹਾਨੂੰ ਸ਼ੂ ਮਿਲਣੇ। ਦੇਖੋ ਕਿੰਨੇ ਕਿੰਨੇ ਸੋਹਣੇ ਸ਼ੂ ਆ ਚੁੱਕੇ ਹੈਗੇ ਆ। ਬਿਲਕੁਲ ਲਾਈਟ ਵੇਟ ਵਿੱਚ ਹੈ, ਦੇਖਣ ਨੂੰ ਹੈਵੀ ਲੱਗ ਰਿਹਾ। ਲਾਈਟ ਵੇਟ ਵਿੱਚ ਤੁਹਾਨੂੰ ਅਲੱਗ-ਅਲੱਗ ਆਰਟੀਕਲ ਮਿਲਣਗੇ, ਅਲੱਗ-ਅਲੱਗ ਤੁਹਾਨੂੰ ਸਾਈਜ਼ ਮਿਲਣੇ। ਤੁਸੀਂ ਬੱਚਿਆਂ ਵਾਸਤੇ ਸ਼ੂ ਲੈਣੇ ਹੈਗੇ ਆ, ਤੁਸੀਂ ਲੇਡੀਜ਼ ਵਾਸਤੇ ਲੈਣੇ ਹੈਗੇ, ਤੁਸੀਂ ਜੈਂਟਸ ਵਾਸਤੇ ਲੈਣੇ, ਤੁਹਾਨੂੰ ਹਰ ਤਰ੍ਹਾਂ ਸ਼ੂ ਇੱਥੇ Wada Depot 'ਚ ਇੱਕ ਛੱਤ ਥੱਲੇ ਮਿਲਣੇ ਹੈਗੇ ਆ।
ਅਸੀਂ ਹੈ ਨਾ ਹਮੇਸ਼ਾ ਕੈਨੇਡਾ, ਅਮਰੀਕਾ, ਤਾਏ ਚਾਚੇ ਮਾਮਿਆਂ ਨੂੰ ਕਹਿੰਦੇ ਸਾਡੇ ਲਈ ਜੀ ਆਉਂਦੇ ਹੋਏ ਸ਼ੂ ਲਿਆਇਓ। ਕਾਹਦੇ ਮੰਗਾਉਣੇ ਬਈ ਤੁਸੀਂ, ਜਾਂ ਤੁਹਾਨੂੰ ਚੀਜ਼ਾਂ ਸਾਰੀਆਂ ਇੱਥੇ ਮਿਲੀ ਜਾਂਦੀਆਂ। ਦੇਖੋ, ਮਤਲਬ ਹਰ ਇੱਕ ਤਰ੍ਹਾਂ ਦੀ ਵੈਰਾਈਟੀ, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਇੱਕੋ ਹੀ ਛੱਤ ਹੇਠਾਂ। Wada Depot ਤੇ ਆਓ, ਨਜ਼ਾਰੇ ਪਾਓ।
ਆ ਦੇਖੋ ਭਾਜੀ, ਕਿੰਨੇ ਕਿੰਨੇ ਵਧੀਆ ਆ ਚੁੱਕੇ। ਜਦੋਂ ਤੁਸੀਂ ਪਾ ਲੈਣਾ ਪੈਰਾਂ 'ਚ ਹਵਾ 'ਚ ਉੜਦੇ ਫਿਰਨਾ, ਕਿਉਂਕਿ ਤੁਹਾਡੇ ਵਾਸਤੇ ਸ਼ੂ ਯਾਨੀ ਟੋਰੀ ਟੋਰੀ ਆ ਚੁੱਕੇ ਹੈਗੇ, ਡਬਲ ਸ਼ੇਡਡ ਆ ਚੁੱਕੇ ਹੈਗੇ ਆ। ਕੋਈ 700 ਦਾ, ਕੋਈ 800 ਦਾ, ਕੋਈ 2000 ਦਾ, ਕੋਈ 2500, ਯਾਨੀ ਕਿ 4-5000 ਤੱਕ ਤੁਹਾਨੂੰ ਅਲੱਗ-ਅਲੱਗ ਇਹ 'ਚ ਵੈਰਾਈਟੀ ਮਿਲ ਜਾਣੀ ਹੈ।
ਸਾਡੇ ਕੋਲ ਇਹੀ ਵੈਰਾਈਟੀ ਨਹੀਂ ਆ, ਦੇਖੋ ਸਾਡੇ ਕੋਲ ਪੂਰੇ ਭਰੇ ਪਏ ਆ ਖਾਨੇ ਵੈਰਾਈਟੀਆਂ। ਇੱਧਰ ਤੁਸੀਂ ਆ ਕੇ ਚੈੱਕ ਕਰ ਲਓ, ਵੱਡਿਆਂ ਦੇ ਨਾਲ ਨਾਲ ਬੱਚਿਆਂ ਦੇ ਲਈ ਤੁਸੀਂ ਲੈਣੇ ਆ। ਦੇਖੋ, ਬੱਚਿਆਂ ਦੇ ਲਈ ਵੀ ਸ਼ੂ ਇੱਥੇ ਆ ਚੁੱਕੇ ਆ। 100 ਰੁਪਏ ਤੋਂ ਵੈਸੇ ਇੱਥੇ ਸ਼ੂ ਸਟਾਰਟ ਹੋ ਜਾਂਦਾ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਹਾਨੂੰ ਚਾਹੀਦੀ ਤੁਸੀਂ ਲੈ ਕੇ ਜਾ ਸਕਦੇ ਆ। ਚੀਜ਼ਾਂ ਚੈੱਕ ਕਰ ਲਓ, ਉਧਰ ਵੀ ਚੈੱਕ ਕਰ ਲਓ। ਤੁਸੀਂ ਘਰ ਪਾਉਣ ਲਈ ਲੈਣੇ ਆ, ਤੁਸੀਂ ਵਾਕ ਲਈ ਲੈਣੇ ਆ, ਤੁਸੀਂ ਡੇਲੀ ਪਾਉਣ ਲਈ ਲੈਣੇ ਆ, ਤੁਸੀਂ ਬਾਂਡੇ ਬੁੰਡੇ ਜਾਣਾ ਤੇ ਆ ਜਾਓ, ਵੱਡੇ ਫਾਇਦੇ ਇੱਥੇ ਕਰਾਂਗੇ। ਆਉਣਾ ਹੈਗਾ ਤੁਸੀਂ Wada Depot, ਆਜ਼ਾਦ ਚੌਂਕ, Banga। Facebook, YouTube ਤੇ Instagram ਤੇ ਸਾਡੇ ਪੇਜ ਆ, ਉਹਨੂੰ ਤੁਸੀਂ ਸਬਸਕ੍ਰਾਈਬ ਤੇ ਫੋਲੋ ਕਰ ਲਓ ਤਾਂ ਜੋ ਕਿ ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਮਿਲ ਸਕੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Banga।